ਇਹ ਤਾਂ ਗੱਲ ਹੀ ਖਤਮ ਹੋ ਗਈ। ਉਹਨਾਂ ਨੇ ਕਿਹਾ ਕਿ ਮੈਨੂੰ ਮੌਤ ਪ੍ਰਵਾਨ ਹੈ, ਪਰ ਰੋਮ ਨਹੀਂ ਕਟਾਏ ਜਾਣਗੇ। ਬਹੁਤ ਘੱਟ ਪ੍ਰਚਾਰਿਆ ਗਿਆ ਇਹ ਗੱਲ। ਅਤੇ ਉਹਨਾਂ ਨੇ ਅਕਾਲ ਚਲਾਣਾ ਕਰ ਦਿੱਤਾ। ਉਸ ਸਮੇਂ ਕਿਉਂਕਿ ਰੋਮ ਜਿਹੜੇ ਆ ਆਪਰੇਸ਼ਨ ਸਮੇਂ ਅੰਦਰ ਚਲੇ ਗਏ, ਡਾਕਟਰਾਂ ਨੇ ਬਾਹਰ ਆ ਕੇ ਸੂਚਨਾ ਦਿੱਤੀ। ਮੇਰਾ ਖਿਆਲ ਹੈ ਜੇ ਮੈਂ ਗਲਤ ਨਹੀਂ ਹਾਂ, ਉਸ ਸਮੇਂ ਪੱਚੀ ਹਜ਼ਾਰ ਦਾ ਇਕੱਠ ਹੋ ਗਿਆ। ਸੀਐਮਸੀ ਦੀਆਂ ਸਾਰੀਆਂ ਸੜਕਾਂ ਬੰਦ ਸੀ, ਲੁਧਿਆਣੇ ਵਿੱਚ ਸੜਕਾਂ ਬੰਦ ਸੀ ਕਿ ਸੰਤ ਕਰਤਾਰ ਸਿੰਘ ਦੀ ਹਾਲਤ ਗੰਭੀਰ ਬਣੀ ਹੋਈ ਹੈ। ਇਹ ਆਪਣਾ ਜਥੇਦਾਰ ਦੇਵੰਤ ਸਿੰਘ ਨਰੰਗਵਾਲ, ਜਥੇਦਾਰ ਮਨੋਹਰ ਸਿੰਘ, ਇਹ ਉਹਨਾਂ ਨੂੰ ਫੌਰੀ ਤੌਰ ਤੇ ਉੱਥੇ ਲੈ ਕੇ ਗਏ ਸੀਗੇ ਸੀਐਮਸੀ ਦੇ ਵਿੱਚ। ਉੱਨੀ ਸੌ ਸਤੱਤਰ ਦੀ ਗੱਲ ਹੈ। ਤੇ ਸੰਤਾਂ ਨੇ ਆਪਦੀ ਜਾਨ ਦੇ ਕੇ, ਮੈਂ ਤਾਂ ਕਹਾਂਗਾ ਬਹੁਤ ਵੱਡੀ ਸ਼ਹਾਦਤ ਦੇ ਕੇ ਸਿੱਖ ਪੰਥ ਦੇ ਲਈ ਇੱਕ ਬਹੁਤ ਵੱਡੀ ਮਰਿਆਦਾ ਕਾਇਮ ਕੀਤੀ ਸੀ। ਇਹ ਮਾਣ ਵਾਲੀ ਗੱਲ ਹੈ ਕਿ ਸਿੰਘ ਸਾਹਿਬ ਭਾਈ ਜਸਬੀਰ ਸਿੰਘ ਰੋਡੇ ਨੇ, ਮੈਨੂੰ ਪਤਾ ਹੈ ਕਿ ਖਾਲਸਾ ਕਿਹਾ ਜਾਵੇ, ਰੋਡੇ ਜਦੋਂ ਇਹ ਜਥੇਦਾਰ ਸੀ ਉਦੋਂ ਪਾਬੰਦੀ ਲਾਤੀ ਸੀ, ਪਰ ਰੋਡੇ ਤੋਂ ਬਿਨਾਂ ਸ਼ਨਾਖਤ ਨਹੀਂ ਹੁੰਦੀ ਇਹਨਾਂ ਦੀ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨਾਲ ਜੁੜਿਆ ਹੋਇਆ। ਇਹਦੇ ਲਈ ਮੈਂ ਉਹੀ ਸ਼ਬਦ ਵਰਤਦਾ ਕਿ ਇਹਨਾਂ ਨੇ ਅੱਜ ਇਸ ਮਹਾਨ ਸੰਤ ਦੀ ਬਰਸੀ ਮਨਾ ਕੇ, ਸੰਤ ਕਰਤਾਰ ਸਿੰਘ ਭਿੰਡਰਾਂਵਾਲੇ ਦੀ ਬਰਸੀ ਮਨਾ ਕੇ ਇੱਕ ਬਹੁਤ ਵੱਡਾ ਜਿਹੜਾ ਹੈ ਖਾਲਸਾ ਪੰਥ ਦੇ ਕੰਮਾਂ ਵਿੱਚ ਯੋਗਦਾਨ ਪਾਇਆ। ਸੰਤ ਜੀ ਜਿੱਥੇ ਅਧਿਆਤਮਕ ਤੌਰ ਤੇ, ਧਾਰਮਿਕ ਤੌਰ ਤੇ, ਵਿਦਵਤਾ ਦੇ ਤੌਰ ਤੇ ਇੱਕ ਮਹਾਨ ਸ਼ਖਸੀਅਤ ਸਨ, ਉਥੇ ਉਹਨਾਂ ਨੇ ਰਾਜਨੀਤਿਕ ਸੇਧ ਦਿੱਤੀ। ਇਹ ਉਹਨਾਂ ਦੀ ਵਿਲੱਖਣਤਾ ਸੀ ਉਹਨਾਂ ਦੇ ਜੀਵਨ ਦੀ। ਜਦੋਂ ਐਮਰਜੈਂਸੀ ਵਿੱਚ ਲਾਇਆ, ਉਹਨਾਂ ਦੀਆਂ ਤਕਰੀਰਾਂ ਕਿਉਂਕਿ ਮੈਂ ਸੁਣੀਆਂ ਨੇ, ਤੇ ਉਹ ਤਕਰੀਰਾਂ ਦੇ ਵਿੱਚ ਜੋ ਬੋਲਦੇ ਸਨ ਉਹ ਰਾਜਨੀਤੀ ਦੇ ਪਿਤਾਮਾ ਸਨ। ਜੋ ਕੁਛ ਉਹ ਰਾਜਨੀਤੀ ਬਾਰੇ ਕਹਿ ਜਾਂਦੇ ਸਨ, ਰਾਜਨੀਤੀ ਬਾਰੇ ਇੰਨੀ ਡੂੰਘੀ ਉਹਨਾਂ ਦੀ ਜਿਹੜਾ ਸੀ ਗਿਆਨ ਸੀ, ਉਹ ਵਿਦਵਤਾ ਉਹਨਾਂ ਦੇ ਭਾਸ਼ਣਾਂ ਵਿੱਚ ਝਲਕ ਝਲਕ ਪੈਂਦੀ ਸੀ। ਅੱਜ ਜਿਹੜੀ ਗੱਲ ਕਹੀ ਹੈ ਇਸ ਥਾਂ ਤੇ ਆਪਣਾ ਦਰਸ਼ਨ ਸਿੰਘ ਮੰਡ ਕਹਿ ਕੇ ਗਏ ਨੇ, ਸਾਡੇ ਬੜੇ ਪੁਰਾਣੇ ਸਾਥੀ ਨੇ, ਬਿਲਕੁਲ ਠੀਕ ਕਹੀ ਹੈ ਉਹਨਾਂ ਨੇ ਕਿ ਐਮਪੀ ਤਾਂ ਬਾਬਾ ਜੀ ਨੇ ਦਸ ਬਣਾਤੇ ਸੀ ਫਿਰ। ਔਰ ਮੈਂ ਹੈਰਾਨ ਹੈ ਕਿ ਬਾਬਾ ਜੀ ਦੇ ਅਕਾਲ ਚਲਾਣੇ ਤੇ ਹੀ ਮੈਂ ਹੀ ਹਾਜ਼ਰ ਸੀ ਜਾਂ ਬਾਬਾ ਸੁੱਚਾ ਸਿੰਘ ਸੀਗੇ। ਬਾਬਾ ਸੁੱਚਾ ਸਿੰਘ ਮਲੋਆ ਉਹ ਮੇਰੇ ਬੜੇ ਮਿੱਤਰ ਸੀ, ਸਾਡੇ ਦੋਹਾਂ ਦੀ ਜੋੜੀ ਹੁੰਦੀ ਸੀ ਹਰੇਕ ਥਾਂ ਤੇ, ਜਿੱਥੇ ਹੁੰਦੇ ਸੀ ਉਹ ਕਹਿ ਦਿੰਦੇ ਸੀ ਕਿ ਰਾਜਦੇਵ ਸਿੰਘ ਸਾਡਾ ਨੇਤਾ ਜੀ, ਬਸ ਇਹਨਾਂ ਨਾਲ ਗੱਲ ਕਰ ਲਓ। ਜਦੋਂ ਦਿੱਲੀ ਵੀ ਜਾਂਦੇ ਹੁੰਦੇ ਐਮਪੀ ਵੇਲੇ ਉਹ ਇਹ ਕਹਿੰਦੇ ਹੁੰਦੇ, ਤੇ ਹੋਰ ਉਦੋਂ ਹੀ ਹਾਜ਼ਰ ਹੋਣੋਂ ਹਟ ਗਏ। ਤੇ ਮੈਂ ਇੱਕ ਗੱਲ ਕਹਿਣੀ ਚਾਹਾਂਗਾ ਕਿ ਖਾਲਸੇ ਦੇ ਵਿੱਚ ਵਫਾਦਾਰੀ ਚਾਹੀਦੀ ਹੈ। ਵਫਾਦਾਰੀ ਸਭ ਤੋਂ ਵੱਡਾ ਗੁਣ ਹੁੰਦਾ। ਜੇ ਵਫਾਦਾਰੀ ਛੱਡ ਕੇ ਬੰਦਾ ਭੱਜ ਜਾਂਦਾ, ਕਹਿੰਦਾ ਬਾਬਾ ਜੋਗਿੰਦਰ ਸਿੰਘ ਦਾ ਕੀ ਯੋਗਦਾਨ ਸੀ, ਮੇਰੀ ਤਾਂ ਆਪਦੀ ਉਹ ਬੜੀ ਪ੍ਰਭੁਤਾ ਸੀ।
ਉਹ ਐਮਪੀ ਕਹਿੰਦਾ ਮੈਂ ਹੀ ਜਿੱਤ ਗਿਆ। ਬਾਬਾ ਜੋਗਿੰਦਰ ਸਿੰਘ ਨੇ ਕੀ ਕਰਿਆ? ਮੈਂ ਬੜਾ ਜ਼ਬਰਦਸਤ ਬੰਦਾ ਸੀ, ਇਹਦੇ ਲਈ ਮੈਂ ਜਿੱਤ ਗਿਆ। ਇਹ ਗੱਲ ਕਹਿਤੀ ਤਾਂ ਖਾਲਸਾ ਪੁਣਾ ਜਿਹੜਾ ਉਹ ਖਤਮ ਹੋ ਗਿਆ, ਉਹ ਸਿੱਖੀ ਜਿਹੜੀ ਆ ਉਹ ਖਤਮ ਹੋ ਗਈ, ਸਾਰਾ ਕੁਝ ਖਤਮ ਹੋ ਗਿਆ ਤੇ ਇਹ ਗੱਲਾਂ ਕਰਨ ਲੱਗ ਗਏ। ਤੇ ਮੈਂ ਬਾਹਲਾ ਸਮਾਂ ਨਹੀਂ ਲੈਣਾ, ਇੱਕ ਅਖੀਰਲੀ ਗੱਲ ਕਹਿ ਕਿ ਅੱਜ ਸਿੱਖ ਪੰਥ ਬੜੇ ਗੰਭੀਰ ਦੌਰ ਦੇ ਵਿੱਚੋਂ ਨਿਕਲ ਰਿਹਾ। ਅਸੀਂ ਖੁਸ਼ੀਆਂ ਮਨਾ ਰਹੇ ਹਾਂ, ਇੱਥੋਂ ਤੱਕ ਹੋ ਗਏ ਕੋਈ ਦਸਮ ਗ੍ਰੰਥ ਦੇ ਖਿਲਾਫ ਰੌਲਾ ਪਾਈ ਜਾਂਦਾ ਤੇ ਖੁੱਲ੍ਹ ਕੇ ਕਹੀ ਜਾਂਦਾ ਕਿ ਇਹ ਫਲਾਣੇ ਪੰਡਤ ਦੀ ਬਾਣੀ ਹੈ, ਇਹ ਦਸਵੇਂ ਪਾਤਸ਼ਾਹ ਦੀ ਬਾਣੀ ਨਹੀਂ ਹੈ। ਉਹ ਸੁਣੀ ਜਾਂਦੇ ਆ, ਕਹਿੰਦੇ ਹੋਰ ਬੇਅਦਬੀਆਂ ਹੋ ਗਈਆਂ, ਸਭ ਤੋਂ ਵੱਡੀ ਤਾਂ ਉੱਥੇ ਹੋ ਜਾਂਦੀ ਹੈ। ਫੇਰ ਹੁਣ ਇੱਕ ਨੇ ਇਹ ਕਹਿਤਾ, ਸੱਜਣ ਨੇ ਉੱਥੇ ਬੈਠੇ ਨੇ, ਕਹਿੰਦੇ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਮੱਥਾ ਟੇਕਣਾ ਇਹ ਤਾਂ ਬ੍ਰਾਹਮਣੀ ਪ੍ਰਥਾ ਹੈ, ਇਹ ਸਿੱਖਾਂ ਨੂੰ ਬ੍ਰਾਹਮਣੀ ਪ੍ਰਥਾ ਵੱਲ ਲਿਜਾਇਆ ਜਾ ਰਿਹਾ ਹੈ, ਇਸ ਤਰ੍ਹਾਂ ਮੱਥਾ ਟੇਕਣ ਦੀ ਕੋਈ ਲੋੜ ਨਹੀਂ ਹੈ, ਚੁੱਪ ਕਰਕੇ ਬਹਿ ਜਾਓ। ਇਹ ਵੀ ਕਹਿਤਾ ਕਿ ਚੌਪਈ ਸਾਹਿਬ ਵੀ ਜਿਹੜੀ ਹੈਗੀ ਹੈ ਜੀ, ਇਹ ਵੀ ਬਾਣੀ ਨਹੀਂ ਹੈ, ਜਦੋਂ ਦਸਮ ਗ੍ਰੰਥ 'ਚ ਇਹ ਆਉਂਦੀ ਹੈ ਫਿਰ ਉਹ ਕਹਿੰਦੇ ਵਾਰੀ ਵਾਰੀ ਬਾਣੀ ਪੜ੍ਹਨ ਦਾ ਕੀ ਫਾਇਦਾ, ਐਵੇਂ ਸਵੇਰੇ ਸ਼ੁਰੂ ਕਰ ਲੈਂਦੇ ਹੋ ਅੰਮ੍ਰਿਤ ਵੇਲੇ, ਉਹ ਫਲਾਣੇ ਵੇਲੇ ਪੜ੍ਹੀ ਜਾਊ, ਹੋਰ ਪੜ੍ਹੀ ਜਾਊ। ਅੱਜ ਸਿੱਖ ਧਰਮ ਦੀਆਂ ਸਾਰੀਆਂ ਰੋਹ ਰੀਤਾਂ ਨੂੰ, ਪਰੰਪਰਾਵਾਂ ਨੂੰ ਚੁਣੌਤੀ ਦਿੱਤੀ ਜਾ ਰਹੀ ਹੈ, ਬੇਅਦਬੀ ਹੋਰ ਪਾਸੇ ਲੱਭੀ ਜਾ ਰਹੀ ਹੈ, ਪਰੰਤੂ ਕੀਤੀ ਇੱਥੇ ਜਾ ਰਹੀ ਹੈ, ਉਹਦਾ ਕੋਈ ਜਵਾਬ ਨਹੀਂ। ਅਕਾਲ ਤਖਤ ਵੱਲੋਂ ਕਹਿਤਾ ਕਿ ਕਮੇਟੀ ਬਣ ਗਈ ਤੇ ਕਮੇਟੀ ਵਾਲੇ ਉਹ ਜਿਹੜੇ ਹੈਗੇ ਆ ਉਹ ਇਸ ਦੁਨੀਆ ਚੋਂ ਚਲੇ ਜਾਂਦੇ ਆ, ਕਹਿੰਦੇ ਦਸਮ ਗ੍ਰੰਥ ਤੇ ਫੈਸਲਾ, ਉਹ ਕੋਈ ਫੈਸਲਾ ਕਿਸੇ ਗੱਲ ਤੇ ਨਹੀਂ ਹੋ ਰਿਹਾ। ਰਾਜਨੀਤਿਕ ਢਾਂਚਾ ਮਜ਼ਬੂਤ ਕਰਨ ਦੀ ਬੜੀ ਲੋੜ ਹੈ ਖਾਲਸਾ ਪੰਥ ਨੂੰ। ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਦੀ ਮਹਾਨ ਸ਼ਖਸੀਅਤ ਦੇ ਉਹਨਾਂ ਦੇ ਚਰਨਾਂ ਦੇ ਵਿੱਚ ਜਿਹੜੇ ਹੈ ਬੇਨਤੀ ਕੀਤੀ ਜਾਂਦੀ ਹੈ ਸੰਗਤ ਨੂੰ ਕਿ ਕੋਈ ਵੀ ਜਿਹੜੀ ਹੈ ਤੁਸੀਂ ਬਣਾਓਗੇ ਜਥੇਬੰਦੀ, ਜਿਹੜੀ ਵੀ ਜਥੇਬੰਦੀ ਬਣੂ ਜਾਂ ਪੁਨਰ ਸਰਜੀਤ ਹੋਊ, ਜੇ ਉਸ ਦੇ ਵਿੱਚ ਸਿੰਘ ਸਾਹਿਬ, ਮੈਂ ਪਿਛਲੇ ਵਾਰੀ ਵੀ ਕਿਹਾ ਸੀ, ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਨੂੰ ਉਸ ਦੇ ਵਿੱਚ ਵੱਡੀ ਸੇਵਾ ਨਹੀਂ ਲਾਈ ਜਾਊ ਤਾਂ ਕੋਈ ਜਥੇਬੰਦੀ ਕਾਮਯਾਬ ਨਹੀਂ ਹੋ ਸਕਦੀ, ਨਾ ਕੋਈ ਏਕਤਾ ਹੋਣੀ ਹੈ। ਇਹਦੇ ਲਈ ਖੁਸ਼ੀਆਂ ਨਾਲੋਂ ਵੱਧ ਜ਼ਰੂਰਤ ਹੈ ਕਿ ਗੰਭੀਰ ਹੋਣਾ ਚਾਹੀਦਾ। ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਦੇ ਪੁੱਤਰ ਭਾਈ ਮਨਜੀਤ ਸਿੰਘ ਨੂੰ ਵੀ ਪੰਥ ਦੇ ਵਿੱਚ ਯੋਗ ਸਨਮਾਨ ਵਾਲੀ ਜਗ੍ਹਾ ਦੇਣੀ ਬਹੁਤ ਜ਼ਰੂਰੀ ਹੈ। ਉਹ ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਦੇ ਸੁਪੁੱਤਰ ਨੇ। ਸੋ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਨੂੰ ਵੱਡਾ ਸਥਾਨ ਦਿੱਤਾ ਜਾਵੇ ਤੇ ਭਾਈ ਮਨਜੀਤ ਸਿੰਘ ਨੂੰ ਯੋਗ ਸਥਾਨ ਦਿੱਤਾ ਜਾਵੇ। ਇਹ ਸੰਗਤ ਨੇ ਰਾਜਨੀਤਿਕ ਜਿਹੜਾ ਹੈ ਸਫ਼ਰ ਜਿਹੜਾ ਤੈਅ ਕਰਨਾ ਹੈ, ਉਸ ਦੇ ਵਿੱਚ ਸਿਰਫ ਸੋਚਣਾ ਨਹੀਂ ਹੈ, ਬਲਕਿ ਇਹਨਾਂ ਨੂੰ ਜਿਹੜੀ ਹੈ ਉਹ ਇੱਕ ਵੱਡੀ ਜਿਹੜੀ ਹੈਗੀ ਹੈ ਕਾਮਯਾਬੀ ਮਿਲ ਸਕਦੀ ਹੈ। ਜੇ ਸੰਤ
ਬੋਲੇ ਸੋ ਨਿਹਾਲ।
ਜੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਸੰਤ ਕਰਤਾਰ ਸਿੰਘ ਭਿੰਡਰਾਂਵਾਲੇ ਦੇ ਪਰਿਵਾਰ ਨੂੰ ਬਾਹਰ ਰੱਖ ਕੇ ਸੋਚਿਆ ਜਾਵੇਗਾ ਕਿ ਕੋਈ ਖਾਲਸਾ ਪੰਥ ਨੂੰ ਜਿਹੜੀ ਹੈ ਜਥੇਬੰਦੀ ਮਿਲ ਜੂ ਜਾਂ ਅਗਵਾਈ ਮਿਲ ਜੂ, ਮੈਂ ਦਾਅਵੇ ਨਾਲ ਕਹਿਣਾ ਮੈਂ ਦਾਅਵੇ ਨਾਲ ਕਹਿਣਾ ਕਿ ਬਿਲਕੁਲ ਨਹੀਂ ਮਿਲ ਸਕਦੀ। ਇਹ ਹਰ ਹਾਲਤ ਦੇ ਵਿੱਚ ਜਿਹੜੀ ਹੈ ਇਹ ਅਗਵਾਈ ਕਾਇਮ ਰੱਖਣੀ ਪਊਗੀ। ਇਹਨਾਂ ਸ਼ਬਦਾਂ ਦੇ ਨਾਲ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸਿੰਘ ਸਾਹਿਬ ਨੂੰ ਫੇਰ ਵਧਾਈ ਦਿੰਦਾ ਹੋਇਆ ਕਿ ਉਹਨਾਂ ਨੇ ਮੇਰੇ ਵਰਗੇ ਇੱਕ ਨਿਮਾਣੇ ਸਿੱਖ ਨੂੰ ਇੰਨੀ ਮਹਾਨ ਸ਼ਖਸੀਅਤ ਸੰਤ ਕਰਤਾਰ ਸਿੰਘ ਭਿੰਡਰਾਂਵਾਲੇ ਬਾਰੇ ਬੋਲਣ ਬਾਰੇ ਸਮਾਂ ਦਿੱਤਾ। ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।